ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ Congress ਨੂੰ ਲੈ ਕੇ ਜੋ ਵੱਡੀ ਖਬਰ ਆ ਰਹੀ ਹੈ, punjab congress ਦੇ ਵਿੱਚ ਪ੍ਰਧਾਨ ਦੀ ਬਦਲੀ ਬਾਰੇ ਚਰਚਾਵਾਂ ਹੁਣ ਤੇਜ਼ ਹੋ ਗਈਆਂ ਨੇ। punjab congress ਦੀ ਕਮਾਨ ਹਿੰਦੂ ਚਿਹਰਾ ਜਾਂ ਸਿੱਖ ਚਿਹਰਾ ਸੰਭਾਲੇਗਾ, ਜਿਸ ਨੂੰ ਲੈ ਕੇ ਹਾਈ ਕਮਾਨ ਦੇ ਵੱਲੋਂ ਬਹੁਤ ਜਲਦੀ punjab congress ਦਾ ਪ੍ਰਧਾਨ ਬਦਲਣ ਦੀ ਤਿਆਰੀ ਸ਼ੁਰੂ ਹੋ ਚੁੱਕੀ ਹੈ। punjab congress ਦੇ ਵਿੱਚ ਜੋ ਇੰਚਾਰਜ ਲਾਏ ਗਏ ਭੂਪੇਸ਼ ਬਘੇਲ, ਜਿਨ੍ਹਾਂ ਨੇ ਪੰਜਾਬ ਦੀ ਪੂਰੀ ਸਥਿਤੀ ਜਿਹੜੀ ਹੈ ਹਾਈ ਕਮਾਨ ਦੇ ਅੱਗੇ ਰੱਖੀ ਹੈ ਕਿ ਪੰਜਾਬ ਦੇ ਵਿੱਚ ਜੋ ਮੌਜੂਦਾ ਪ੍ਰਧਾਨ ਨੇ ਰਾਜਾ ਵੜਿੰਗ, ਉਹਨਾਂ ਨੂੰ ਲੈ ਕੇ ਬਹੁਤ ਸਾਰੇ ਲੀਡਰ ਜਿਹੜੇ ਨੇ ਉਹਨਾਂ ਦੀ ਬਰਖਲਾਫੀ ਵਿੱਚ ਖੜ੍ਹੇ ਨੇ। punjab congress ਦਾ ਪ੍ਰਧਾਨ ਜਿੰਨੀ ਜਦ ਜਲਦੀ ਬਦਲਿਆ ਜਾਵੇ, ਓਨਾ ਹੀ ਜਲਦੀ ਕਾਂਗਰਸ ਜਿਹੜੀ ਹੈ ਉਹ ਮਜ਼ਬੂਤ ਹੋਵੇਗੀ। ਇਸ ਨੂੰ ਲੈ ਕੇ ਹਾਈ ਕਮਾਨ ਪੂਰੀ ਤਰ੍ਹਾਂ ਹੁਣ ਕਾਂਗਰਸ ਦਾ ਪ੍ਰਧਾਨ ਬਦਲਣ ਲਈ ਪੰਜਾਬ ਦੇ ਵਿੱਚ ਤਿਆਰੀਆਂ ਸ਼ੁਰੂ ਕਰ ਚੁੱਕੀ ਹੈ। ਹੁਣ ਕਾਂਗਰਸ ਦੇ ਲਈ ਚਿੰਤਾ ਇਹ ਹੈ ਹਾਈ ਕਮਾਨ ਦੇ ਕੋਲ ਕਿ punjab congress ਦੇ ਪ੍ਰਧਾਨ ਹਿੰਦੂ ਚਿਹਰੇ ਨੂੰ ਲਾਇਆ ਜਾਵੇ ਜਾਂ ਸਿੱਖ ਚਿਹਰੇ ਨੂੰ ਲਾਇਆ ਜਾਵੇ। ਜੇਕਰ ਬੀਜੇਪੀ ਦੇ ਕੋਲ ਮਜ਼ਬੂਤ ਪ੍ਰਧਾਨ ਹੈ, ਜੋ ਕਾਂਗਰਸ ਦੇ ਵਿੱਚ ਪਹਿਲਾਂ ਲੰਬਾ ਸਮਾਂ ਪ੍ਰਧਾਨ ਰਹਿ ਚੁੱਕੇ ਨੇ ਸੁਨੀਲ ਕੁਮਾਰ ਜਾਖੜ, ਸੁਨੀਲ ਕੁਮਾਰ ਜਾਖੜ ਦੇ ਕੱਦਾਵਰ ਨੇਤਾ punjab congress ਵਿੱਚ ਕੌਣ ਨੇ? ਜੋ ਕਿ ਨਵਜੋਤ ਸਿੰਘ ਸਿੱਧੂ, ਜਿਹੜੇ ਕਿ ਪਿਛਲੇ ਦਿਨਾਂ ਤੋਂ ਬਿਲਕੁਲ ਚੁੱਪੀ ਧਾਰੀ ਹੋਈ ਹੈ, ਸਿੱਖ ਚਿਹਰਾ ਨੇ, ਉਹਨਾਂ ਨੂੰ punjab congress ਦੀ ਕਮਾਨ ਦਿੱਤੀ ਜਾਵੇ ਜਾਂ ਹਿੰਦੂ ਚਿਹਰੇ ਨੂੰ ਦਿੱਤੀ ਜਾਵੇ। ਹਿੰਦੂ ਚਿਹਰੇ 'ਤੇ ਪਹਿਲਾਂ ਚਰਚਾਵਾਂ ਸੀ ਕਿ ਵਿਜੇ ਇੰਦਰ ਸਿੰਗਲਾ ਨੂੰ punjab congress ਦੀ ਕਮਾਨ ਸੌਂਪੀ ਜਾ ਸਕਦੀ ਹੈ, ਪਰ ਕਿਤੇ ਨਾ ਕਿਤੇ punjab congress ਹਾਈ ਕਮਾਨ ਇਹ ਚਾਹੁੰਦੀ ਹੈ ਕਿ ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਦਾ ਪੂਰੀ ਲੀਡਰਸ਼ਿਪ 'ਤੇ ਦਬਦਬਾ ਸੀ ਪੰਜਾਬ ਵਿੱਚ, ਜਾਂ ਸੁਨੀਲ ਕੁਮਾਰ ਜਾਖੜ ਨੇ ਪੂਰੀ ਕਾਂਗਰਸ ਨੂੰ ਇਕਜੁੱਟ ਕਰਕੇ ਰੱਖਿਆ ਸੀ, ਕਦੇ ਵੀ ਕਿਸੇ ਲੀਡਰ ਨੇ ਬਾਗੀ ਸੁਰ ਨਹੀਂ ਅਪਣਾਏ ਸੀ, ਕੋਈ ਵੀ ਲੀਡਰ ਬਾਗੀ ਤੇਵਰ ਨਹੀਂ ਅਪਣਾਉਂਦਾ ਸੀ ਇਹਨਾਂ ਲੀਡਰਾਂ ਦੇ ਪ੍ਰਤੀ, ਕਿਉਂਕਿ ਇਹਨਾਂ ਨੇ ਸਾਰਿਆਂ ਨੂੰ ਬਰਾਬਰਤਾ ਨਾਲ ਸਮਝਦੇ ਸੀ ਔਰ ਹਰੇਕ ਦੇ ਹਲਕੇ ਵਿੱਚ ਇਹਨਾਂ ਦੀ ਜਿਹੜੀ ਕਿ ਪੁੱਛ ਪ੍ਰਤੀਤ ਹੁੰਦੀ ਸੀ। ਸੋ ਦੂਸਰੇ ਪਾਸੇ ਹੁਣ ਜਿਵੇਂ ਰਾਜਾ ਵੜਿੰਗ ਦੇ ਉੱਪਰ, ਉਹਨਾਂ ਦੀ ਕਾਰਜਸ਼ੈਲੀ ਦੇ ਉੱਪਰ ਸਵਾਲ ਉੱਠ ਰਹੇ ਨੇ ਕਿ ਰਾਜਾ ਵੜਿੰਗ ਕਿਸੇ ਨੂੰ ਨਾਲ ਲੈ ਕੇ ਚੱਲਦੇ ਨਹੀਂ, ਸਿਰਫ ਆਪਣੇ ਆਪ ਇਕੱਲੇ ਹੀ ਪੰਜਾਬ ਵਿੱਚ ਚੱਲ ਰਹੇ ਨੇ। ਹੁਣ ਤਾਂ ਉਹਨਾਂ ਦੀ ਬਰਖਲਾਫ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਵੀ ਆ ਗਏ ਨੇ। ਪਹਿਲੇ ਸੁਖਜਿੰਦਰ ਸਿੰਘ ਰੰਧਾਵਾ, ਰਾਣਾ ਗੁਰਜੀਤ ਸਿੰਘ, ਪ੍ਰਗਟ ਸਿੰਘ ਅਤੇ ਹੁਣ ਪ੍ਰਤਾਪ ਸਿੰਘ ਬਾਜਵਾ, ਜਿਹੜੇ ਕਿਸੇ ਸਮੇਂ ਰਾਜਾ ਵੜਿੰਗ ਦੇ ਨਾਲ ਸੀ, ਉਹਨਾਂ ਨੇ ਵੀ ਖੁੱਲ੍ਹ ਕੇ ਦੱਸਿਆ ਕਿ ਰਾ ਰਾਜਾ ਵੜਿੰਗ ਦੀ ਪ੍ਰਧਾਨਗੀ ਜਿਹੜੀ ਏ ਉਹ ਕਮਜ਼ੋਰ ਏ।
ਜੋ ਕਿ ਪ੍ਰਤਾਪ ਸਿੰਘ ਬਾਜਵਾ ਖੁਦ ਪ੍ਰਧਾਨ ਬਣਨਾ ਚਾਹੁੰਦੇ ਨੇ, ਪਰ ਹਾਈ ਕਮਾਨ ਕਿਤੇ ਨਾ ਕਿਤੇ ਪ੍ਰਤਾਪ ਸਿੰਘ ਬਾਜਵਾ ਨੂੰ ਕਾਂਗਰਸ ਦੀ ਕਮਾਨ ਨਹੀਂ ਦੇਣਾ ਚਾਹੁੰਦੀ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਪਹਿਲਾਂ ਵੀ ਇੱਕ ਵਾਰ ਪ੍ਰਧਾਨ ਬਣੇ ਸੀ। ਉਸ ਵਕਤ ਜੋ ਕਾਂਗਰਸ ਦੇ ਵਿੱਚ ਅਲੱਗ-ਅਲੱਗ ਸੁਰਾਂ ਉੱਠੀਆਂ ਸੀ, ਬਾਗੀ ਸੁਰਾਂ, ਜਿਸ ਨੂੰ ਲੈ ਕੇ ਹੁਣ ਹਿੰਦੂ ਚਿਹਰੇ ਤੇ ਵੀ ਕਾਂਗਰਸ ਹਾਈ ਕਮਾਨ ਜਿਹੜੀ ਇਹ ਟੇਕ ਕਰ ਰਹੀ ਹੈ। ਉਹ ਹਿੰਦੂ ਚਿਹਰਾ ਹੁਣ ਕਿਹੜਾ ਹੈ ਜਿਸ ਦਾ ਸੁਨੀਲ ਕੁਮਾਰ ਜਾਖੜ ਦੇ ਬਰਾਬਰ ਕੱਦ ਵਾਲੇ, ਜੋ ਇਹਨਾਂ ਸਾਰਿਆਂ ਤੋਂ ਸੀਨੀਅਰ ਹੈ? ਰਾਜਾ ਵੜਿੰਗ ਜੋ ਜੂਨੀਅਰ ਹੋਣ ਕਰਕੇ ਹੀ ਸਾਰੇ ਸਵਾਲ ਉਹਦੇ ਤੇ ਉੱਠ ਰਹੇ ਨੇ, ਪਰ ਇਹ ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ, ਇਹਨਾਂ ਦੇ ਉੱਪਰ ਜੇ ਸੀਨੀਅਰ ਪ੍ਰਧਾਨ ਹੋਵੇਗਾ ਤਾਂ ਫਿਰ ਕੋਈ ਵੀ ਨਹੀਂ ਬੋਲੇਗਾ। ਉਹ ਸੀਨੀਅਰ ਕਿਹੜਾ ਹੋ ਸਕਦਾ ਹੈ? ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੀ ਜਿਹੜੀ ਵਾਗਡੋਰ ਸੰਭਾਲ ਰੱਖੀ ਸੀ ਜਿਨ੍ਹਾਂ ਨੇ, ਜੋ ਕਿ ਪੰਜਾਬ ਵਿਧਾਨ ਸਭਾ ਦੇ ਸਪੀਕਰ ਰਹਿ ਚੁੱਕੇ ਨੇ, ਰਾਣਾ ਕੰਵਰ ਪ੍ਰਤਾਪ ਸਿੰਘ, ਉਹਨਾਂ ਦੇ ਉੱਪਰ ਵੀ ਟੇਕ ਲਾਈ ਬੈਠੀ ਹਾਈਕਮਾਨ। ਰਾਣਾ ਕੰਵਰ ਪ੍ਰਤਾਪ ਸਿੰਘ ਇੱਕ ਹਿੰਦੂ ਚਿਹਰਾ ਨੇ ਔਰ ਸਾਰੇ ਕਾਂਗਰਸ ਦੇ ਜਿਹੜੀ ਲੀਡਰਸ਼ਿਪ ਨਾਲੋਂ ਉਹ ਸੀਨੀਅਰ ਨੇ। ਉਹਨਾਂ ਨੂੰ ਵੀ ਪ੍ਰਧਾਨ ਬਣਾਉਣ ਵਾਸਤੇ ਹਾਈਕਮਾਨ ਵਿਚਾਰ ਕਰ ਰਹੀ ਹੈ। ਔਰ ਦੂਸਰੇ ਪਾਸੇ ਨਵਜੋਤ ਸਿੰਘ ਸਿੱਧੂ ਨੂੰ ਵੀ, ਨਵਜੋਤ ਸਿੰਘ ਸਿੱਧੂ ਨੂੰ ਦੁਬਾਰਾ ਕਾਂਗਰਸ ਹਾਈਕਮਾਨ ਜਿਹੜੀ ਹੈ ਕਮਾਨ ਦੇ ਸਕਦੀ ਹੈ। ਸੁਖਜਿੰਦਰ ਸਿੰਘ ਰੰਧਾਵਾ ਵੀ ਸਹਿਮਤੀ ਜਤਾ ਰਹੇ ਨੇ। ਦੂਸਰੇ ਪਾਸੇ ਜੋ ਹੈ ਕਿ ਪ੍ਰਗਟ ਸਿੰਘ ਇਸ ਗੱਲ ਨੂੰ ਲੈ ਕੇ ਪੂਰੀ ਤਰ੍ਹਾਂ ਜੋ ਸਿੱਧੂ ਦੇ ਨਾਲ ਮਜ਼ਬੂਤ ਥੰਮ੍ਹ ਵਾਂਗ ਖੜ੍ਹੇ ਨੇ, ਸਿੱਧੂ ਦੀ ਸਿਫਾਰਿਸ਼ ਕਰ ਰਹੇ ਨੇ। ਸੋ ਹਾਈ ਕਮਾਨ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਕਾਂਗਰਸ ਦੇ ਪ੍ਰਧਾਨ ਨੂੰ ਬਦਲਣ ਲਈ ਜੋ ਤਿਆਰੀਆਂ ਕਰ ਰਹੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਕਾਂਗਰਸ ਦਾ ਪ੍ਰਧਾਨ ਬਦਲਣਾ ਤੈਅ ਹੋ ਚੁੱਕਿਆ ਹੈ। ਜੋ ਭੂਪੇਸ਼ ਬਘੇਲ ਨੇ ਜਾਣਕਾਰੀ ਦਿੱਤੀ ਹੈ ਕਿ ਪੰਜਾਬ ਕਾਂਗਰਸ ਦੇ ਵਿੱਚ ਉਹ ਪ੍ਰਧਾਨ ਹੋਵੇ ਜਿਹੜਾ ਮਜ਼ਬੂਤ ਕਰ ਸਕੇ ਦੋ ਹਜ਼ਾਰ ਸਤਾਈ ਤੱਕ ਕਾਂਗਰਸ ਨੂੰ। ਜੇਕਰ ਹੁਣ ਤੋਂ ਹੀ ਨਾ ਪ੍ਰਧਾਨ ਬਦਲਿਆ ਗਿਆ, ਹੋਰ ਸਮਾਂ ਲੰਮਾ ਪਾ ਦਿੱਤਾ ਗਿਆ, ਤਾਂ ਪੰਜਾਬ ਕਾਂਗਰਸ ਦੀ ਸਰਕਾਰ ਬਣਨੀ ਮੁਸ਼ਕਲ ਹੋ ਜਾਵੇਗੀ। ਅੱਜ ਪੂਰੀ ਪ- ਕਾਂਗਰਸ ਨੂੰ ਇਕਜੁੱਟ ਕਰਨਾ ਜੋ ਉਹ ਮਜ਼ਬੂਤ ਲੀਡਰ ਕਰ ਸਕਦਾ ਹੈ ਜਿਹੜਾ ਸਾਰਿਆਂ ਦੇ ਵਿੱਚ ਚੰਗਾ ਦਬਦਬਾ ਰੱਖਦਾ ਹੋਵੇ। ਸੋ ਜਿਹੜਾ ਕਿ ਵਿਧਾਨ ਸਭਾ ਦੇ ਸਪੀਕਰ ਹੈ ਰਾਣਾ ਕੰਵਰ ਪ੍ਰਤਾਪ ਸਿੰਘ, ਉਹਨਾਂ ਦੇ ਉੱਪਰ ਟੇਕ ਲਾ ਰਹੀ ਹੈ ਹਾਈਕਮਾਨ। ਜੇਕਰ ਨਵਜੋਤ ਸਿੰਘ ਸਿੱਧੂ ਸਰਗਰਮ ਨਹੀਂ ਹੁੰਦੇ ਤਾਂ ਫਿਰ ਇਹ ਤੈਅ ਹੈ ਕਿ ਰਾਣਾ ਕੰਵਰ ਪ੍ਰਤਾਪ ਸਿੰਘ ਨੂੰ ਕਮਾਨ ਹਾਈਕਮਾਨ ਸੌਂਪ ਸਕਦੀ ਹੈ। ਔਰ ਦੂਸਰੇ ਪਾਸੇ ਪ੍ਰਗਟ ਸਿੰਘ, ਪ੍ਰਤਾਪ ਸਿੰਘ ਬਾਜਵਾ ਤੇ ਰਾਣਾ ਗੁਰਜੀਤ ਸਿੰਘ ਵੀ ਜੋ ਕਮਾਨ ਲੈਣਾ ਚਾਹੁੰਦੇ ਨੇ, ਪ੍ਰਧਾਨ ਬਣਨਾ ਚਾਹੁੰਦੇ ਨੇ। ਪ੍ਰਗਟ ਸਿੰਘ ਦਾ ਪ੍ਰਧਾਨ ਬਣਨਾ ਜੋ ਅੱਗੇ ਮੁਸ਼ਕਲ ਆ ਗਈ ਹੈ, ਕਿਉਂਕਿ ਪ੍ਰਗਟ ਸਿੰਘ ਪਹਿਲਾਂ ਅਕਾਲੀ ਦਲ ਛੱਡ ਕੇ ਆਏ ਨੇ, ਉਹਨਾਂ ਨੂੰ ਇੰਨੀ ਜਲਦੀ ਪ੍ਰਧਾਨਗੀ ਦਾ ਅਹੁਦਾ ਕਾਂਗਰਸ ਨਹੀਂ ਦੇਣਾ ਚਾਹੁੰਦੀ, ਕਿਉਂਕਿ ਨਵਜੋਤ ਸਿੰਘ ਸਿੱਧੂ ਨੂੰ ਜਿਵੇਂ ਪ੍ਰਧਾਨ ਬਣਾਇਆ ਸੀ, ਨਵਜੋਤ ਸਿੰਘ ਸਿੱਧੂ ਦਾ ਦਬਦਬਾ ਸੀਗਾ, ਉਹਨਾਂ ਨੇ ਕੈਪਟਨ ਦੀਆਂ ਸਾਰੀਆਂ ਸ਼ਿਕਾਇਤਾਂ ਕੀਤੀਆਂ ਸੀ, ਜਿਸ ਕਾਰਨ ਕੈਪਟਨ ਨੂੰ ਹਟਾ ਕੇ ਮੁੱਖ ਮੰਤਰੀ ਦੇ ਅਹੁਦੇ ਚੰਨੀ ਨੂੰ ਲਾਇਆ ਗਿਆ। ਚੰਨੀ ਤੇ ਵੀ ਚਰਚਾ ਹੋ ਰਹੀ ਕਿ ਚੰਨੀ ਨੂੰ ਪੰਜਾਬ ਕਾਂਗਰਸ ਦੀ ਪ੍ਰਧਾਨਗੀ ਦਿੱਤੀ ਜਾਵੇ। ਚੰਨੀ ਦਲਿਤ ਆਗੂ ਹੋਣ ਕਰਕੇ ਉਹਨਾਂ ਦਾ ਦਬਦਬਾ ਕਾਂਗਰਸ ਦੇ ਵਿੱਚ ਹੈ, ਕਿਉਂਕਿ ਉਹ ਮੁੱਖ ਮੰਤਰੀ ਰਹਿ ਚੁੱਕੇ ਨੇ। ਤਿੰਨ ਨਾਮ ਚੱਲ ਰਹੇ ਨੇ, ਚੰਨੀ, ਕੰਵਰ ਪ੍ਰਤਾਪ ਸਿੰਘ ਤੇ ਨਵਜੋਤ ਸਿੰਘ ਸਿੱਧੂ। ਇਹਨਾਂ ਵਿੱਚੋਂ ਕਿਸੇ ਵੀ ਇੱਕ ਲੀਡਰ ਨੂੰ ਪੰਜਾਬ ਕਾਂਗਰਸ ਦੀ ਕਮਾਨ ਦਿੱਤੀ ਜਾਵੇਗੀ। ਬਹੁਤ ਜਲਦੀ ਇਹ ਐਲਾਨ ਹੋਵੇਗਾ, ਪੰਜਾਬ ਕਾਂਗਰਸ ਦੇ ਵਿੱਚ ਇਹ ਬਦਲਾਅ ਹੋਵੇਗਾ।